ਗਾਇਸ, ਜੇ ਤੁਹਾਡਾ ਵੀ ਸੁਪਨਾ ਕੈਨੇਡਾ ਦੇ ਵਿੱਚ PR ਹਾਸਿਲ ਕਰਨ ਦਾ ਜਾਂ ਫਿਰ ਕੰਮ ਕਰਨ ਦਾ ਹੈ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਸਾਬਿਤ ਹੋਣ ਵਾਲੀ ਹੈ, ਕਿਉਂਕਿ IRCC ਦੇ ਹਰ ਲੇਟੈਸਟ ਅਪਡੇਟ ਨੂੰ ਸਾਡੇ ਇਸ ਚੈਨਲ ਦੇ ਜ਼ਰੀਏ ਦੱਸਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਿਛਲੇ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਦੇ ਵਿੱਚ ਵੱਡੇ ਲੈਵਲ ਤੇ ਚੇਂਜਸ ਹੋਏ ਆ, ਜਿਸ ਦਾ ਇੰਪੈਕਟ ਹਰ ਤਰ੍ਹਾਂ ਦੇ ਟੈਂਪਰੇਰੀ ਵੀਜ਼ਾ ਦੇ ਉੱਤੇ ਇਕੁਅਲੀ ਪੈ ਰਿਹਾ ਆ। ਸੋ ਅਗਰ ਤੁਸੀਂ ਵਰਕ ਵੀਜ਼ਾ ਐਕਸਟੈਂਸ਼ਨ ਲੈਣਾ ਚਾਹੁੰਦੇ ਆ ਜਾਂ ਫਿਰ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ, ਤਾਂ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ, ਕਿਉਂਕਿ ਇਸ ਦੇ ਵਿੱਚ ਨਾ ਸਿਰਫ ਵਰਕ ਵੀਜ਼ਾ ਦੀ ਈਜ਼ੀ ਐਕਸਟੈਂਸ਼ਨ ਦੇ ਬਾਰੇ ਦੱਸਿਆ ਜਾਵੇਗਾ, ਬਲਕਿ ਕਿਵੇਂ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰ ਸਕਦੇ ਆ, ਕਿਹੜੇ ਪਾਥਵੇ ਆ ਜਾਂ ਫਿਰ ਕਿਹੜੀ ਪ੍ਰੋਵਿੰਸ ਆ ਜਿਨ੍ਹਾਂ ਦੇ ਵਿੱਚ ਤੁਸੀਂ ਈਜ਼ੀਲੀ PR ਹਾਸਿਲ ਕਰ ਸਕਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਵਰਕ ਵੀਜ਼ਾ ਐਕਸਟੈਂਸ਼ਨ ਦੇ ਬਾਰੇ। ਇਸ ਟਾਈਮ ਕੈਨੇਡਾ ਦੇ ਵਿੱਚ 1 ਲੱਖ ਤੋਂ ਵੀ ਜ਼ਿਆਦਾ ਐਪਲੀਕੈਂਟਸ ਇੱਦਾਂ ਦੇ ਆ ਜਿਨ੍ਹਾਂ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ ਤੇ ਉਹ ਐਕਸਟੈਂਡ ਨਹੀਂ ਹੋ ਰਹੇ। ਬਹੁਤ ਸਾਰੇ ਐਪਲੀਕੈਂਟਸ ਇਸ ਚੀਜ਼ ਦੇ ਬਾਰੇ ਜਾਣਨਾ ਚਾਹੁੰਦੇ ਆ ਕਿ ਕਿਵੇਂ ਈਜ਼ੀਲੀ ਉਹ ਕੈਨੇਡਾ ਦੇ ਵਿੱਚ ਆਪਣੇ ਵਰਕ ਨੂੰ ਐਕਸਟੈਂਡ ਕਰਵਾ ਸਕਦੇ ਆ ਜਾਂ ਫਿਰ ਕੈਨੇਡਾ ਦੇ ਵਿੱਚ ਵਰਕ ਵੀਜ਼ਾ ਐਕਸਟੈਂਸ਼ਨ ਲੈ ਸਕਦੇ ਆ। ਗਾਇਸ, ਤੁਹਾਨੂੰ ਦੱਸ ਦਈਏ, ਅਗਰ ਤੁਸੀਂ ਕੈਨੇਡਾ ਦੇ ਵਿੱਚ ਵਰਕ ਵੀਜ਼ਾ ਐਕਸਟੈਂਸ਼ਨ ਲੈਣਾ ਚਾਹੁੰਦੇ ਆ ਤਾਂ ਉਹਦਾ ਸਭ ਤੋਂ ਸੇਫ ਮੈਥਡ ਆ ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਲੈ ਲੈਣਾ, ਕਿਉਂਕਿ ਅਗਰ ਤੁਸੀਂ ਸਟੱਡੀ ਵੀਜ਼ਾ ਲੈ ਲੈਂਦੇ ਆ ਤਾਂ ਉਹਦੇ ਬੇਸਿਸ ਤੇ ਤੁਹਾਡੇ ਕੋਲ ਕੰਮ ਕਰਨ ਦਾ ਵੀ ਰਾਈਟ ਹੁੰਦਾ ਆ। ਵੀਕਲੀ 24 ਆਵਰਸ ਤੱਕ ਕੰਮ ਕਰਨ ਦਾ ਤੁਹਾਡੇ ਕੋਲ ਰਾਈਟ ਹੁੰਦਾ ਆ। ਜਦਕਿ ਵਿਜ਼ਟਰ ਵੀਜ਼ਾ ਦੀ ਗੱਲ ਕਰੀਏ ਤਾਂ ਵਿਜ਼ਟਰ ਵੀਜ਼ਾ ਦੇ ਵਿੱਚ ਇਹ ਫੈਸਿਲਿਟੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ, ਬਲਕਿ ਕੰਮ ਅਗਰ ਤੁਸੀਂ ਕਰਦੇ ਆ ਤਾਂ ਉਹ ਪੂਰੀ ਤਰ੍ਹਾਂ ਇਲੀਗਲ ਹੁੰਦਾ ਆ। ਸੋ ਤੁਹਾਨੂੰ ਅਗਰ ਵਰਕ ਵੀਜ਼ਾ ਐਕਸਟੈਂਸ਼ਨ ਚਾਹੀਦੀ ਆ ਤਾਂ ਤੁਹਾਨੂੰ ਸਟੱਡੀ ਪਰਮਿਟ ਲਈ ਅਪਲਾਈ ਕਰ ਦੇਣਾ ਚਾਹੀਦਾ ਆ। ਬਟ ਇਸ ਚੀਜ਼ ਵੱਲ ਵੀ ਤੁਹਾਨੂੰ ਧਿਆਨ ਦੇਣਾ ਪਏਗਾ ਕਿ ਆਪਣੀ ਵਰਕ ਵੀਜ਼ਾ ਦੀ ਐਕਸਟੈਂਸ਼ਨ ਲਈ ਤੁਹਾਨੂੰ ਆਪਣੇ ਵਰਕ ਵੀਜ਼ਾ ਦੇ ਐਕਸਪਾਇਰ ਹੋਣ ਤੋਂ ਇੱਕ ਮਹੀਨਾ ਪਹਿਲੇ ਹੀ ਅਪਲਾਈ ਕਰ ਦੇਣਾ ਚਾਹੀਦਾ ਹੈ, ਕਿਉਂਕਿ ਅਗਰ ਤੁਸੀਂ ਬਾਅਦ ਵਿੱਚ ਅਪਲਾਈ ਕਰਦੇ ਆ ਤਾਂ ਨਾ ਸਿਰਫ ਤੁਹਾਨੂੰ ਐਕਸਟਰਾ ਪੇਮੈਂਟ ਕਰਨੀ ਪਏਗੀ, ਬਲਕਿ ਤੁਹਾਨੂੰ
ਐਕਸਟਰਾ ਟਾਈਮ ਵੇਟ ਵੀ ਕਰਨਾ ਪਏਗਾ। ਅਗਰ ਫੀਸ ਦੀ ਗੱਲ ਕਰੀਏ ਤਾਂ 155 ਕੈਨੇਡੀਅਨ ਡਾਲਰ ਤੁਹਾਨੂੰ ਫੀਸ ਦੇ ਪੇ ਕਰਨੇ ਪੈਣਗੇ।
ਅਗਰ ਤੁਸੀਂ ਵਰਕ ਵੀਜ਼ਾ ਐਕਸਟੈਂਸ਼ਨ ਲੈਣਾ ਚਾਹੁੰਦੇ ਆ ਤਾਂ IRCC ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਤੁਸੀਂ ਆਪਣੀ ਐਪਲੀਕੇਸ਼ਨ ਸਬਮਿਟ ਕਰਵਾ ਸਕਦੇ ਆ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ PR related. ਇਸ ਟਾਈਮ ਬਹੁਤ ਸਾਰੇ ਇੱਦਾਂ ਦੇ ਐਪਲੀਕੈਂਟਸ ਆ ਜੋ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ PR ਦੇ ਲਈ ਸਟਰਗਲ ਕਰ ਰਹੇ ਆ। ਬਹੁਤ ਸਾਰੀਆਂ ਇੱਦਾਂ ਦੀਆਂ ਪ੍ਰੋਵਿੰਸ ਆ ਜੋ ਲੋ CRS score ਦੇ ਨਾਲ ਵੀ ਐਪਲੀਕੈਂਟਸ ਨੂੰ PR ਦੇ ਰਹੀਆਂ ਆ। ਸੋ ਸਭ ਤੋਂ ਪਹਿਲੀ ਅਗਰ ਪ੍ਰੋਵਿੰਸ ਦੀ ਗੱਲ ਕਰੀਏ ਤਾਂ ਉਹ ਆ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ ਆ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ 10 ਡਰਾਅ ਕੱਢੇ ਗਏ ਆ ਤੇ ਇਹਦੇ ਵਿੱਚ 1000 ਤੋਂ ਵੀ ਜ਼ਿਆਦਾ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨਸ ਭੇਜੇ ਗਏ। ਅਗਰ ਕੱਟ ਆਫ ਦੀ ਗੱਲ ਕਰੀਏ ਤਾਂ ਇਹਦਾ CRS score 534 ਤੱਕ ਗਿਆ ਆ। ਬਹੁਤ ਸਾਰੇ ਐਪਲੀਕੈਂਟਸ ਲਈ ਇਹ ਸਕੋਰ ਜ਼ਿਆਦਾ ਹੋ ਸਕਦਾ ਆ। ਸੋ ਇਹਦੇ ਲਈ ਐਪਲੀਕੈਂਟਸ ਫਰੈਂਕੋਫੋਨ ਦੇ ਉੱਤੇ ਜ਼ਿਆਦਾ ਫੋਕਸ ਕਰ ਸਕਦੇ ਆ, ਕਿਉਂਕਿ ਫ੍ਰੈਂਚ ਲੈਂਗੁਏਜ ਵੀ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਤੇ ਚੱਲ ਰਹੀ ਆ। ਫ੍ਰੈਂਚ ਲੈਂਗੁਏਜ ਦੇ ਵੀ ਬਹੁਤ ਸਾਰੇ ਡਰਾਅ ਕੱਢੇ ਜਾ ਰਹੇ ਆ ਤੇ ਇਸ ਡਰਾਅ ਦੇ ਵਿੱਚ ਅਪਰੋਕਸੀਮੇਟਲੀ 4500 ਦੇ ਲਗਭਗ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨਸ ਭੇਜੇ ਗਏ। ਅਗਰ CRS score ਦੀ ਗੱਲ ਕਰੀਏ ਤਾਂ ਸਿਰਫ 432 CRS score ਸੀ, ਜੋ ਬਹੁਤ ਘੱਟ CRS score ਹੈ। ਅਗਰ ਤੁਸੀਂ ਮਿਹਨਤ ਕਰਦੇ ਆ ਤਾਂ ਫ੍ਰੈਂਚ ਲੈਂਗੁਏਜ ਦੀ ਤੁਸੀਂ ਵਧੀਆ ਨੌਲੇਜ ਹਾਸਲ ਕਰ ਸਕਦੇ ਆ। 6 ਤੋਂ 7 ਮਹੀਨੇ ਦੇ ਵਿੱਚ ਬੇਸਿਕ ਫ੍ਰੈਂਚ ਲੈਂਗੁਏਜ ਸਿੱਖੀ ਜਾ ਸਕਦੀ ਆ, ਕਿਉਂਕਿ ਇਸ ਦੇ ਬਹੁਤ ਵੱਡੇ ਲੈਵਲ ਤੇ ਡਰਾਅ ਕੱਢੇ ਜਾ ਰਹੇ ਆ ਤੇ ਐਪਲੀਕੈਂਟਸ ਨੂੰ PR ਲਈ ਇਨਵੀਟੇਸ਼ਨਸ ਵੀ ਭੇਜੇ ਜਾ ਰਹੇ ਆ।
ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਪ੍ਰੋਵਿੰਸ ਆ ਜੋ ਲੋ CRS score ਦੇ ਨਾਲ ਤੇ ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਕੈਨੇਡਾ ਦੇ ਵਿੱਚ ਈਜ਼ੀ PR provide ਕਰਦੀਆਂ ਆ। ਸੋ ਤੁਸੀਂ ਚੈੱਕ ਆਊਟ ਕਰਨਾ ਹੈ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਆ ਤੇ ਉਸ ਦੇ ਅਕੋਰਡਿੰਗ ਤੁਸੀਂ ਆਪਣੇ ਲਈ ਇੱਕ ਰਾਈਟ ਪ੍ਰੋਵਿੰਸ ਚੂਜ਼ ਕਰਨੀ ਹੈ। ਨੋ ਡਾਊਟ ਇਸ ਟਾਈਮ ਐਪਲੀਕੈਂਟਸ ਨੂੰ ਕੈਨੇਡਾ ਦੇ ਵਿੱਚ PR ਹਾਸਿਲ ਕਰਨਾ ਟਫ ਲੱਗ ਰਿਹਾ ਹੈ, ਬਟ ਅਗਰ ਤੁਸੀਂ ਰਾਈਟ ਅਪਰੋਚ ਦੇ ਨਾਲ ਕੈਨੇਡਾ ਦੇ ਵਿੱਚ PR ਦੇ ਲਈ ਸਟ੍ਰੈਟਜੀ ਬਣਾਉਂਦੇ ਆ ਤੇ ਉਸੇ ਦੇ ਅਕੋਰਡਿੰਗ ਪਲਾਨ ਕਰਦੇ ਆ, ਤਾਂ ਈਜ਼ੀਲੀ PR ਹਾਸਿਲ ਕੀਤੀ ਜਾ ਸਕਦੀ ਆ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਇਨਫੋਰਮੇਟਿਵ ਰਹੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.